ਜੈਪਾਲ ਤਰੇਣਾ ਜੀ ਮੈਂ ਲਖ ਜੂਰੀਗੜ ਬਟਾਲਾ ਮੇਰੇ ਮਤਲਬ ਪਹਿਲੀ ਮੰਜ਼ਿਲ ਦੇ ਉੱਪਰ ਗੇਮਾਂ ਦੀ ਦੁਕਾਨ ਆ ਗੇਮ ਸ਼ਾਪ ਆ ਬੱਚਿਆਂ ਕੇ ਗਿੰਨਾ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ ਇੱਥੇ ਵੀ ਅੱਜ ਸਵੇਰੇ ਕੋ 3:30 ਪੌਣੇ 4 ਵਜੇ ਦੇ ਕਰੀਬ ਮੈਨੂੰ ਦੁਕਾਨ ਵਿੱਚੋਂ ਥੋੜੀ ਵਿੱਚ ਆਵਾਜ਼ ਆਈ ਤਾਂ ਮੇਰੀ ਮਿਸਰੀ ਨੇ ਉੱਚੀ ਰੋਣਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ ਅਸੀਂ ਕੈਮਰਾ ਤੇ ਔਨ ਰੱਖ ਦਿਆ ਪਰ ਟੀਵੀ ਰਾਤ ਨੂੰ ਬੰਦ ਕਰ ਦਿੱਤਾ ਉਹ ਟੀਵੀ ਔਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ ਇਹ ਜਨੂੰ ਭੱਜ ਗਿਆ ਲੇਕਿਨ ਅ ਬੜਾ ਨੁਕਸਾਨ ਹੋ ਸਦਾ ਜੀ ਸੜਕ ਤੇ ਦੁਕਾਨ ਦੇ ਵਿੱਚ ਇੱਕੋ ਵਿਅਕਤੀ ਆਇਆ ਬਾਹਰ ਕੈਮਰਾ ਨਹੀਂ ਲੱਗਾ ਹੋਇਆ ਦਾਲ ਕੋਣੀ ਵਿੱਚ ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਭੱਜ ਕੇ ਸੀ ਕੈਮਰਾ ਤੋੜਿਆ ਉਹਨਾਂ ਕੈਮਰਾ ਤੋੜਿਆ ਜੀ ਕੈਮਰਾ ਤੋੜਨ ਦੀ ਬਿਲਕੁਲ ਵੀ ਵੀਡੀਓ ਆਈ ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ ਸਾਡੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨੇ ਇੱਕ ਦਰਵਾਜ਼ਾ ਲੱਗਾ ਉਹਨੂੰ ਸ਼ੀਸ਼ਾ ਲੱਗਾ ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਕੋਦੇ ਉੱਪਰ ਬੈਂਡ ਲਗਾਇਆ ਹੋਇਆ ਹੈ ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ ਇਧਰੋਂ ਆਇਆ ਉਹਨੇ ਪਹਿਲਾਂ ਸ਼ੀਸ਼ਾ ਤੋੜਿਆ ਸ਼ੀਸ਼ਾ ਤੋੜ ਕੇ ਵਿੱਚੋਂ ਦੇ ਅੰਦਰ ਅੰਦਰ ਨਾਲ ਕੋਈ ਜਿਵੇਂ ਪਤਾ ਸੀ ਕਿ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ ਉਹਨੇ ਸਿੱਧਾ ਉਹਲਾ ਕੈਮਰੇ ਨੂੰ ਹੱਥ ਪਾਇਆ ਉਹਨੂੰ ਫੜ ਕੇ ਖਿੱਚਿਆ ਕੈਮਰਾ ਤੋੜ ਦਿੱਤਾ ਉਸ ਤੋਂ ਬਾਅਦ ਉਹ ਦੂਸਰੇ ਕੈਮਰੇ ਵੱਲ ਜਾ ਰਿਹਾ ਤੇ ਉਦੋਂ ਸਾਨੂੰ ਉਹਦੀ ਆਵਾਜ਼ ਆਈ ਤੇ ਅਸੀਂ ਰੌਲਾ ਪਾ ਦਿੱਤਾ ਮੇਰੀ ਬੀਸੀ ਨੇ ਤੇ ਉਹਨੂੰ ਉਹ ਆਵਾਜ਼ ਸੁਣ ਕੇ ਭੱਜ ਗਿਆ ਉਹ ਦੇਖੋ ਲੋਹੇ ਦਾ ਕਸਰੀਆ ਸੀ ਇਹ ਛੱਡ ਗਿਆ ਇੱਥ ਛੋਟਾ ਜਿਹਾ ਜਿਹੜੇ ਘਰ ਦੇ ਰਸੋਈ ਵਿੱਚ ਵਰਤਣ ਵਾਲਾ ਉਹ ਚਾਕੂ ਵੀ ਤੇ ਚਰੀਆ ਨੂੰ ਡਿੱਗ ਪਿਆ ਆਪਣੇ ਜਾਨ ਦੇ ਬਾਕੀ ਆਪਣੇ ਪੈਰ ਤੇ ਸਾਠੀ ਲਵਾਈ ਆ। ਛੀਸ਼ੇ ਉੱਪਰ ਪੈਰ ਆ ਤੇ ਪੈਰ ਕਟਿਆ ਗਿਆ ਉਹਦਾ। ਕੋਈ ਆਦਾ ਚੀਜ਼ ਹੈ ਕਿ ਕੈਮਰੇ ਦੀ ਨਜ਼ਰ ਆ ਰਹੀ ਹੈ ਉਸ ਵਿੱਚ। ਕੈਮਰੇ ਵਿੱਚ ਤਾਂ ਹੁਣ ਇੱਕ ਸਾਈਡੋਂ ਨਜ਼ਰ ਆ ਰਿਹਾ। ਅਗਰ ਧਿਆਨ ਨਾਲ ਦੇਖਿਆ ਜਾ ਤਾਂ ਕੋਈ ਜਾਣ ਪਛਾਣ ਵਾਲਾ ਹੋਵੇ ਤੁਹਾਨੂੰ ਪਹਿਚਾਣ ਸਕਦਾ। ਕੰਪਲੇਨ ਕੀਤੀ ਪਰ ਉਸਾਂ ਨੇ ਬਾਕੀ ਨੇ ਕਿਹਾ ਸੀ ਪਿੱਤਰੀ ਆ ਜਾਓ ਆ ਕੇ ਮਤਲਬ ਕੰਪਲੇਨ ਦੇ ਕੇ ਜਾਓ ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਨੂੰ ਭੇਜ ਦਿੱਤੀ ਉਹ ਕਹਿੰਦੇ ਕੋਈ ਨਹੀਂ ਸ਼ਾਮ ਨੂੰ ਕੰਫਰਮ ਕਰ ਦਿੰਦੇ। ਜੀ ਘਰ ਦੇ ਘਰ ਦੇ ਨਾਮ ਦੇ ਲੱਗਿੱਦਾਂ ਨਹੀਂ ਦਾ ਜ਼ਿਆਦਾਤਰ ਘਰ ਵਿੱਚ ਨਹੀਂ ਹੁੰਦਾ ਬਹੁਤ ਘੱਟ ਰਾਤ ਨੂੰ ਮੇਰਾ ਜ਼ਿਆਦਾ ਕੰਮ ਬਾਹਰ ਦਾ ਹੁੰਦਾ ਅੱਜ ਕੁਦਰਤੀ ਮੈਂ ਘਰ ਸੀ ਤੇ ਆਵਾਜ਼ ਸੁਣ ਕੇ ਮੈਂ ਆ ਪਿਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ ਤੇ ਜੇ ਕੰਨੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ ਹੋਰ ਵੀ ਬਣਿਆ ਹੋਇਆ ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬਲੰਦ ਨੇ ਕਿ ਜਿਹੜੇ ਸਵੇਰੇ 4 ਵਜੇ ਉਦੋਂ ਤੇ ਚਹਿਲ ਪਹਿਲ ਵੀ ਜਾਂਦੀ ਸ਼ਹਿਰ ਦੇ ਵਿੱਚ ਤੇ ਸ਼ਰੇਆਮ ਆ ਮਾਕ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹਦਾ ਸਾਡੇ ਪਰਿਵਾਰ ਵਿੱਚ ਬਹੁਤ ਡਰ ਦਾ ਮਾਹੌਲ ਆ ਯਾਨੀ ਕੋਈ ਮਤਲਬ ਸਟਾਫੀ ਨਹੀਂ ਕਰ ਸਕਦੇ ਸੀ ਜਾਂ ਨਹੀਂ ਮੇਰੀ ਮਤਲਬ ਸਮਾਨ ਤੇ ਜਾ ਹੀ ਸਕਦਾ ਸ਼ੋਰਾ ਲੱਖਾਂ ਰੁਪਏ ਦਾ ਨੁਕਸਾਨ ਤੇ ਚੋਰੀ ਹੁੰਦਾ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਹੜੇ ਨੇ ਚੋਰਾਂ ਦੇ ਹੌਸਲੇ ਬੁਲੰਦ ਨੇ ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਕਿ ਹਰ ਰੋਜ਼ ਅਖਬਾਰਾਂ ਵਿੱਚ ਚੈਨਲਾਂ ਵਿੱਚ ਦੋ ਤਿੰਨ ਚੋਰੀਆਂ ਦੇ ਘਟਨਾਵਾਂ ਸਾਨੂੰ ਬਟਾਲਾ ਵਿੱਚ ਸੁਣਨ ਮਿਲ ਜਾਂਦੀਆਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਕੇ ਨਾ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨਲ ਰਹਿ ਸਕੀਏ ਸਾਡਾ ਜੀ ਮੇਨ ਰੋਡ ਉੱਪਰ ਇਹੀ ਤੇ ਮੇਰੇ ਬੱਚੇ ਡਾੜੀ ਇਹੀ ਆ ਕਿ ਮੇਰਾ ਮੇਨ ਰੋਡ ਖਜੂਰੀ ਗੇੜਾ ਜਿਹੜਾ ਚੌਕ ਆ ਉਹਦੇ ਵਿੱਚ ਮੇਨ ਰੋਡ ਦੇ ਉੱਪਰ ਘਾਰ ਆ ਔਰ ਜਿਹੜੀ ਜਿੱਧਰੋਂ ਵੀ ਉਹ ਆਇਆ ਉਹ ਬਿਲਕੁਲ ਰੋਡ ਦੇ ਉੱਪਰ ਆ ਮਤਲਬ ਰੋਡ ਦਿਖਾਈ ਦਿੰਦੀ ਉਪਰੋਂ ਤੇ ਇਨੀ ਜਗ੍ਹਾ ਮਤਲਬ ਡਗੜਾ ਰੋਕੇ ਚੋਰ ਅੰਦਰ ਦਾਖਲ ਹੋ ਗਏ ਬਹੁਤ ਸੋਚਣ ਨੂੰ ਮਜਬੂਰ ਕਰ ਦਈਏ ਗਾ ਜੀ